ਸੰਗਤ ਜੀ, ਆਪਾਂ ਸਵਈਆਂ ਦੀ ਸੰਥਿਆ ਕਰ ਰਹੇ ਹਾਂ ਤੇ ਸਵਈਏ ਮਹੱਲੇ ਪੰਜਵੇਂ ਕੇ ਆਪਣੇ ਚੱਲ ਰਹੇ ਨੇ। ਇਹ ਤੱਕ ਆਪਣੀ ਸੰਥਿਆ ਸੰਪੂਰਨ ਹੋ ਚੁੱਕੀ ਸੀ। ਧਰਮ ਧੀਰ ਗੁਰਮਤਿ ਗੰਭੀਰ, ਇੱਥੇ ਹੁਣ ਗੱਗੇ ਦੇ ਉੱਤੇ ਟਿੱਪੀ ਨਹੀਂ ਲੱਗੀ, ਇਹ ਗੰਭੀਰ ਨਹੀਂ ਬੋਲਣਾ ਇਹਨੂੰ, ਇੱਥੇ ਵਿਸਰਾਮ ਹੈ, ਇਹ ਧਿਆਨ ਰੱਖਣਾ, ਇਹਨੂੰ ਧਰਮ ਬੋਲਣਾ ਹੈ, ਇਹ ਗੰਭੀਰ ਬੋਲਣਾ ਹੈ। ਗੰਭੀਰ ਜਿਹੜਾ ਗੱਗਾ ਇਹ ਟਿੱਪੀ ਤੋਂ ਰਹਿਤ ਹੈ ਤੇ ਸੰਗਤਾਂ ਪੜ੍ਹ ਜਾਂਦੀ ਹੈ ਗੰਭੀਰ। ਇਹ ਬੋਲਣਾ ਧਰਮ ਧੀਰ ਗੁਰਮਤਿ ਗੰਭੀਰ, ਗੰਭੀਰ ਬੋਲਣਾ ਇਹਨੂੰ। ਪਰ ਦੁੱਖ ਵਿਸਾਰਨ ਸ਼ਬਦ ਸਾਰ ਹਰ ਸਮ ਉਦਾਰ, ਉਦਾਰ ਤੇ ਵਿਸਰਾਮ ਹੈ। ਅਹੰ ਮੇਵ ਇਕੱਠਾ ਪੜ੍ਹਨਾ, ਅਹੰ ਮੇਵ ਨਿਵਾਰਨ ਮਹਾਦਾਨ ਸਤਿਗੁਰ ਗਿਆਨ, ਗਿਆਨ ਤੇ ਵਿਸਰਾਮ ਹੈ। ਮਨ ਚਾਉ ਨਾ ਹੁਟੈ, ਮਨ ਚਾਉ ਨਾ ਹੁਟੈ, ਇਹ ਨੰਨਾ ਵੱਖਰਾ ਹੈ। ਸਤਵੰਤ ਹਰ ਨਾਮ ਮੰਤਰ, ਮੰਤਰ ਤੇ ਵਿਸਰਾਮ ਹੈ, ਜਿਹੜਾ ਤੱਤੇ ਨੂੰ ਸਿਹਾਰੀ ਲੱਗੀ ਉਚਾਰਨ ਹੋਵੇਗੀ ਸਤਵੰਤ, ਸਤਵੰਤ ਨਹੀਂ ਕਹਿਣਾ ਇਹਨੂੰ, ਸਤਵੰਤ ਸਿਹਾਰੀ ਲਾ ਕੇ ਉਚਾਰਨ ਹੋਣਾ ਹੈ। ਹਰ ਨਾਮ ਮੰਤਰ, ਮੰਤਰ ਤੇ ਵਿਸਰਾਮ ਹੈ। ਨਾਵ ਨਿਧ ਨਾ ਨਖੁੱਟੈ, ਨਿਧ ਨਾ ਨਖੁੱਟੈ, ਨੰਨਾ ਵੱਖਰਾ ਹੈ। ਗੁਰ ਰਾਮਦਾਸ ਤਨ ਸਰਬ ਮੈਂ, ਮੈਂ ਤੇ ਵਿਸਰਾਮ ਲਾਉਣਾ, ਇਹ ਬਿੰਦੀ ਤੋਂ ਰਹਿਤ ਪੜ੍ਹਨਾ ਹੈ। ਮੈਂ ਸਹਿਜ ਚੰਦੋਆ ਤਾਣਿਓ, ਤਾਣਿਓ ਤੱਤੇ ਕੰਨਾ ਨਾਣੇ ਸਿਹਾਰੀ ਐੜਾ ਤੇ ਊੜੇ ਔਂਕੜ, ਤਾਣਿਓ। ਗੁਰ ਅਰਜਨ ਕਲ ਉਚਰੈ ਤੈ ਰਾਜ ਜੋਗ ਰਸ ਜਾਣਿਓ। ਅਰਜਨ ਆਪਾਂ ਪਿੱਛੇ ਵੀ ਦੱਸ ਕੇ ਆਏ ਆ ਕਿ ਜੱਜੇ ਦੇ ਪੈਰ ਵਿੱਚ ਔਂਕੜ ਲੱਗਾ ਹੈ, ਜੱਜੇ ਦੇ ਔਂਕੜ ਅਰਜਨ, ਔਂਕੜ ਉਲਾ ਕੇ ਲਾ ਕੇ ਉਚਾਰਨ ਹੋਵੇਗਾ। ਤੇ ਕਲ ਉਚਰੈ, ਇੱਥੇ ਹੁਣ ਕੱਕਾ ਲੱਲਾ, ਲੱਲੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ ਤੇ ਜਈਏ ਦੇ ਥੱਲੇ ਔਂਕੜ ਲੱਗਾ ਹੈ ਤੇ ਊੜੇ ਦੇ ਔਂਕੜ ਪੈ ਜਾਣਾ ਹੈ। ਕਲ ਉਚਰੈ, ਕਲ ਉਚਰੈ ਪੜ੍ਹਨਾ ਹੈ ਅਧਕ ਲਾ ਕੇ। ਕਲ ਉਚਰੈ ਤੇ ਰਾਜ ਜੋਗ ਰਸ ਜਾਣਿਓ, ਭੈ ਨਿਰਭਉ ਮਾਣਿਓ, ਲਾਖ ਮਹਿ ਅਲਖ ਲਖਾਇਓ। ਇਹਨੂੰ ਅਲਖ ਨਹੀਂ ਪੜ੍ਹਨਾ, ਅਲਖ ਪੜ੍ਹਨਾ, ਅਲਖ ਲਖਾਇਓ। ਅਗਮ ਅਗੋਚਰ ਗਤ ਗਭੀਰ, ਗਭੀਰ ਤੇ ਵਿਸਰਾਮ ਹੈ, ਧਿਆਨ ਰੱਖਣਾ, ਪਿੱਛੇ ਪੜ੍ਹ ਕੇ ਆਏ ਆ, ਗੱਗੇ ਤੇ ਟਿੱਪੀ ਨਹੀਂ ਲਾਉਣੀ, ਗਭੀਰ। ਸਤਿਗੁਰ ਪਰਚਾਇਓ, ਪਰਚਾਇਓ, ਗੁਰ ਪਰਚੈ ਪਰਵਾਨ, ਪਰਵਾਨ ਤੇ ਵਿਸਰਾਮ ਹੈ। ਰਾਜ ਮਹਿ ਜੋਗ ਕਮਾਇਓ, ਕਮਾਇਓ, ਧੰਨ ਧੰਨ ਗੁਰ ਧੰਨ, ਇੱਥੇ ਆਣ ਕੇ ਵਿਸਰਾਮ ਲਾਉਣਾ ਹੈ। ਧੰਨ ਧੰਨ ਗੁਰ ਧੰਨ, ਅਭਰ ਸਰ ਸੁਭਰ ਪਰਾਇਓ। ਅਭਰ, ਅਭਰ ਪੜ੍ਹਨਾ, ਸਰ ਸੁਭਰ, ਇਹਨੂੰ ਸੁਭਰ ਪੜ੍ਹਨਾ, ਸੋ ਭਰ ਨਹੀਂ ਪੜ੍ਹਨਾ, ਸੁਭਰ ਪਰਾਇਓ। ਗੁਰ ਗਮ ਪਰਮਾਨ ਅਜਰ ਜਰਿਓ, ਜਰਿਓ ਤੇ ਵਿਸਰਾਮ ਹੈ, ਇਹਨੂੰ ਅਜਰ ਪੜ੍ਹਨਾ, ਕਈ ਸੰਗਤਾਂ ਅਜਰ ਪੜ੍ਹਦੀਆਂ, ਪਰ ਜਿਹੜਾ ਟਕਸਾਲ ਦੇ ਵਿੱਚ ਇਸ ਦਾ ਉਚਾਰਨ ਕਰਵਾਇਆ ਜਾਂਦਾ ਹੈ ਅਜਰ। ਅਜਰ ਜਰਿਓ ਸਰ ਸੰਤੋਖ ਸਮਾਇਓ, ਸਮਾਇਓ। ਗੁਰ ਅਰਜਨ ਕਲ ਉਚਰੈ, ਇੱਥੇ ਵਿਸਰਾਮ ਹੈ। ਇਸ ਦਾ ਉਚਾਰਨ ਆਪਾਂ ਪਹਿਲਾਂ ਸਿੱਖਿਆ ਕਿ ਲੱਲੇ ਦੇ ਪੈਰ ਵਿੱਚ ਜਈਆ ਲੱਗਾ, ਇਹਨੇ ਊੜਾ ਬਣ ਜਾਣਾ ਤੇ ਊੜੇ ਔਂਕੜ ਪੈ ਜਾਣਾ, ਕਲ ਉਚਰੈ। ਤੈ ਸਹਿਜ ਜੋਗ ਨਿਜ ਪਾਇਓ, ਨਿਜ ਪਾਇਓ, ਅਮਿਓ ਰਸਨਾ ਬਦਨ ਬਰਦਾਤ, ਇੱਥੇ ਦਾਤ ਤੇ ਵਿਸਰਾਮ ਹੈ। ਅਮਿਓ ਰਸਨਾ ਬਦਨ ਬਰ ਦਾਤ, ਅਲਖ ਅਪਾਰ ਗੁਰ ਸੂਰ ਸ਼ਬਦ ਹਉਮੈ ਨਿਵਾਰਿਓ, ਹਉਮੈ ਨਿਵਾਰਿਓ, ਨਿਵਾਰਿਓ, ਇਸ ਤਰ੍ਹਾਂ ਪੜ੍ਹਨਾ। ਇੱਕ ਦਾਤ ਤੇ ਵਿਸਰਾਮ ਲਾਉਣਾ, ਇੱਕ ਸੂਰ ਤੇ ਵਿਸਰਾਮ ਲਾਉਣਾ। ਪੰਚਾਹਰਨ ਇਹ ਇਕੱਠਾ ਹੀ ਪੜ੍ਹਨਾ। ਪੰਚਾਹਰਨ ਦਲਿਓ ਸੁਨ ਸਹਿਜ ਨਿਜ ਘਰ ਸਹਾਰਿਓ। ਪੰਚਾਹਰਨ ਕਈ ਥਾਂ ਤੇ ਜਿਹੜਾ ਨੰਨਾ ਇਹ ਇਸ ਪਾਸੇ ਲੱਗਾ ਹੁੰਦਾ ਹੈ ਨਿਦਲਿਓ ਤੇ, ਨੰਨਾ ਇੱਥੇ ਲਾ ਕੇ ਨਿਦਲਿਓ ਪਾਠ ਕਈ ਥਾਂ ਤੇ ਲਿਖਿਆ ਹੁੰਦਾ ਹੈ, ਪਰ ਜਿਹੜਾ ਸ਼ੁੱਧ ਉਚਾਰਨ ਇਸ ਦਾ ਸੰਪਰਦਾਵਾਂ ਦੇ ਵਿੱਚ ਕਰਾਇਆ ਜਾਂਦਾ ਹੈ, ਇਹ ਜਿਹੜਾ ਨੰਨਾ ਰਾਰੇ ਦੇ ਨਾਲ ਜੋੜ ਕੇ, ਇਸ ਪਾਸੇ ਨੰਨਾ ਜੋੜ ਕੇ ਪੰਚਾਹਰਨ ਇਕੱਠਾ ਪੜ੍ਹ ਕੇ ਦਲਿਓ, ਦਲਿਓ ਇਹ ਵੱਖਰਾ ਪੜਾਉਂਦੇ ਨੇ। ਪੰਚਾਹਰਨ ਦਲਿਓ ਸੁਨ ਸਹਿਜ ਨਿਜ ਘਰ ਸਹਾਰਿਓ, ਹਰ ਨਾਮ ਲਾਗ ਜਗ ਉਧਰਿਓ, ਉਧਰਿਓ ਇੱਥੇ ਵਿਸਰਾਮ ਹੈ। ਸਤਿਗੁਰ ਹਿਰਦੈ ਬਸਾਇਓ, ਬਸਾਇਓ, ਗੁਰ ਅਰਜਨ ਕਲ ਉਚਰੈ, ਤੈ ਜਨ ਕਹੈ ਕਲਸ ਦੀ ਪਾਇਓ, ਜਨ ਕਹੈ ਕਲਸ ਦੀ ਪਾਇਓ, ਦੀ ਪਾਇਓ, ਇਸ ਤਰ੍ਹਾਂ ਪਾਠ ਕੱਢਣਾ, ਇਹ ਇਕੱਠਾ ਹੀ ਹੈ ਸੋਰਠੇ। ਗੁਰ ਅਰਜਨ ਇੱਥੇ ਔਂਕੜ ਲੱਗਾ, ਧਿਆਨ ਰੱਖਣਾ, ਜੱਜੇ ਨੂੰ ਔਂਕੜ ਇਹ ਉਚਾਰਨ ਹੋਵੇਗਾ। ਗੁਰ ਅਰਜਨ ਪੁਰਖ ਪਰਮਾਨ, ਪਰਮਾਨ ਤੇ ਵਿਸਰਾਮ ਹੈ। ਪਾਰਥੋ ਚਾਲੈ ਨਹੀਂ, ਪਾਰਥੋ ਥੱਥਾ ਊੜੇ ਔਂਕੜ ਥੋ, ਪਾਰਥੋ ਚਾਲੈ ਨਹੀਂ, ਨੇਜਾ ਨਾਮ ਨੀਸਾਨ, ਨੀਸਾਨ ਤੇ ਵਿਸਰਾਮ ਲਾਉਣਾ, ਇਹ ਧਿਆਨ ਰੱਖਣਾ, ਨਿਸ਼ਾਨ ਨਹੀਂ ਪੜ੍ਹਨਾ। ਇਹ ਨੀਸਾਨ ਨੰਨੇ ਨੂੰ ਬਿਹਾਰੀ ਲੱਗੀ ਏ। ਨੀਸਾਨ, ਨੀਸਾਨ ਸਤਿਗੁਰ ਸ਼ਬਦ ਸਵਾਰਿਓ, ਇਹਨੂੰ ਸ਼ਬਦ ਨਹੀਂ ਪੜ੍ਹਨਾ।
ਕਈ ਸੰਗਤਾਂ ਨੂੰ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੀਆਂ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਪੈਰ ਵਿੱਚ ਬਿੰਦੀ ਨਹੀਂ ਆਈ ਲੱਗੀ ਹੋਈ। ਇਸ ਕਰਕੇ ਇਹਨੂੰ ਸ਼ਬਦ ਸੱਸਾ ਹੀ ਉਚਾਰਨ ਕਰਨਾ। ਜਦੋਂ ਪੈਰ ਵਿੱਚ ਬਿੰਦੀ ਲੱਗ ਜਾਵੇ ਫਿਰ ਉਹ ਛੱਛਾ ਬਣ ਜਾਂਦਾ। ਇਸ ਕਰਕੇ ਸ਼ਬਦ ਸੱਸਾ ਤੇ ਬੱਬਾ ਤੇ ਦੱਦਾ, ਸ਼ਬਦ ਸੱਸੇ ਦੀ ਆਵਾਜ਼ ਉਚਾਰਨ ਹੋਵੇ। ਸ਼ਬਦ ਸਵਾਰਿਓ ਭਵ ਜਲ ਸਾਇਰ ਸੇਤ, ਸਾਇਰ ਸੇਤ, ਸੇਤ ਤੇ ਵਿਸਰਾਮ ਲਾਉਣਾ। ਭਵ ਜਲ ਸਾਇਰ ਸੇਤ ਨਾਮ ਹਰੀ ਕਾ ਬੋਹਿਤਾ, ਇਹ ਵੱਖਰੇ ਵੱਖਰੇ ਪਾਠ ਨੇ। ਨਾਮ ਹਰੀ ਕਾ ਬੋਹਿਤਾ, ਤੋ ਇਹ ਇੰਨਾ ਕੁ ਉਚਾਰਨ ਕਰਨਾ, ਤੋ ਤੱਤੇ ਔਂਕੜ ਤੇ ਜਿਹੜਾ ਐੜਾ ਇਹ ਮੁਕਤ ਹੈ। ਤੋ ਸਤਿਗੁਰ ਸੰਹੇਤ, ਸੰਹੇਤ ਸੱਸੇ ਟਿੱਪੀ ਸੰਗ, ਹਾਹੇ ਲਾਂ ਤੇ ਤੱਤਾ ਹੇਤ, ਸੰਹੇਤ ਇਸ ਤਰ੍ਹਾਂ ਪੜ੍ਹਨਾ ਹੈ। ਤੋ ਸਤਿਗੁਰ ਸੰਹੇਤ ਇੱਥੇ ਵਿਸਰਾਮ ਹੈ। ਨਾਮ ਲਾਗ ਜਗ ਉਧਰਿਓ, ਨਾਮ ਲਾਗ ਜਗ ਉਧਰਿਓ, ਤੇ ਅੱਗੇ ਜਗਤ ਉਧਾਰਨ ਨਾਮ, ਨਾਮ ਤੇ ਵਿਸਰਾਮ ਹੈ। ਜਗਤ ਉਧਾਰਨ ਨਾਮ ਸਤਿਗੁਰ ਤੁਠੈ ਪਾਇਓ, ਪਾਇਓ ਅਬ ਨਾਹੀ ਅਵਰ ਸਰ ਕਾਮ, ਇੱਥੇ ਕਾਮ ਤੇ ਵਿਸਰਾਮ ਲਾਉਣਾ ਹੈ। ਬਾਰੰਤਰ ਪੂਰੀ ਪੜੀ, ਬਾਰੰਤਰ ਪੂਰੀ ਪੜੀ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਅਬ ਨਾਹੀ ਅਵਰ ਸਰ ਕਾਮ ਬਾਰੰਤਰ ਪੂਰੀ ਪੂਰੀ ਪੜੀ, ਬਾਰੰਤਰ ਤੇ ਜਮਕੀ ਲਾਉਣੀ ਏ ਤੇ ਕਾਮ ਤੇ ਵਿਸਰਾਮ ਲਾਉਣਾ ਹੈ। ਪੂਰੀ ਪੜੀ ਇਸ ਤਰ੍ਹਾਂ ਪੜ੍ਹਨਾ ਹੈ। ਸਾਰੇ ਸਮਝ ਲੱਗੀ ਤੁਹਾਨੂੰ? ਇੱਥੋਂ ਤੱਕ ਆਪਣੀ ਸੰਥਿਆ ਸਵਈਆਂ ਦੀ ਹੋ ਚੁੱਕੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।